ਅਸਮਾਨੀ ਚੜ੍ਹੀਆਂ ਕੀਮਤਾਂ ਕਾਰਨ ਪਿਆਜ਼ ਦੇ ਨਖਰੇ ਅੱਜਕੱਲ੍ਹ ਮਾਣ ਨਹੀਂ। ਰਸੋਈ ਦਾ ਰਾਜਾ ਪਿਆਜ਼ ਅੱਜਕੱਲ੍ਹ ਸਿਰਫ ਪੈਸੇ ਵਾਲਿਆਂ ਦੀ ਰਸੋਈ 'ਚ ਜਾਣਾ ਹੀ ਪਸੰਦ ਕਰ ਰਿਹਾ ਹੈ। ਵਧੀਆਂ ਕੀਮਤਾਂ ਕਾਰਨ ਚੋਰ ਵੀ ਅੱਜਕੱਲ੍ਹ ਸ਼ਾਇਦ ਸੋਨਾ, ਚਾਂਦੀ ਜਾਂ ਹੀਰੇ ਤੋਂ ਜ਼ਿਆਦਾ ਪਿਆਜ਼ ਤੇ ਨਜ਼ਰ ਰੱਖ ਰਹੇ ਨੇ। ਦਰਅਸਲ Bathinda 'ਚ ਮਾਮਲਾ ਸਾਹਮਣੇ ਆਇਆ ਹੈ ਪਿਆਜ਼ ਦੀ ਚੋਰੀ ਦਾ। Bathinda ਦੇ ਗੁਰੂਕੁਲ ਰੋਡ ਤੇ ਇੱਕ ਸਬਜ਼ੀ ਦੀ ਦੁਕਾਨ 'ਚ ਕੱਲ੍ਹ ਰਾਤ ਹੋਈ ਚੋਰੀ। ਚੋਰ ਲੈ ਗਏ 55 ਕਿਲੋ ਪਿਆਜ਼।
चोरी दुकान से ताला तोड़ के प्याज का 55 किलो का गट्टा था, ले गए। 70 रुपए किलो प्याज बिक रहा है। ये गट्टा था 3400-3500 का।
ਦੁਕਾਨ ਅੰਦਰੋਂ ਅਨਾਰ ਤੇ ਸੇਬ ਦੀ ਇੱਕ ਇੱਕ ਕ੍ਰੇਟ ਵੀ ਚੋਰੀ ਹੋਈ ਹੈ, ਪਰ ਦੁਕਾਨਦਾਰ ਨੂੰ ਸਦਮਾ ਪਿਆਜ਼ ਦੀ ਚੋਰੀ ਕਾਰਨ ਲੱਗਿਆ। ਇਸ ਲਈ ਥਾਣੇ 'ਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਜੇ ਇਸੇ ਤਰ੍ਹਾਂ ਪਿਆਜ਼ ਦੀਆਂ ਕੀਮਤਾਂ ਵੱਧਦੀਆਂ ਗਈਆਂ ਤਾਂ ਕਿਤੇ ਲੋਕਾਂ ਨੂੰ ਪਿਆਜ਼ ਵੀ ਤਿਜੋਰੀਆਂ ਵਿੱਚ ਹੀ ਨਾ ਰੱਖਣੇ ਪੈ ਜਾਣ।